ਹੜ੍ਹ ਨਾਲ ਪੰਜਾਬ ਦੀ ਵੱਡੇ ਪੱਧਰ ਤੇ ਹੋਈ ਤਬਾਹੀ ਨੂੰ ਦੇਖਦਿਆਂ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਮੰਗ ਕੀਤੀ ਕਿ ਇਸ ਨੂੰ ਕੌਮੀ ਆਫਤ ਐਲਾਨਿਆ ਜਾਵੇ। ਉਹਨਾਂ ਕਿਹਾ ਕਿ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਿੱਚ ਬੱਦਲ ਫਟਣ ਨਾਲ ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋਇਆ। ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਵਿੱਚ ਪਏ ਮੀਂਹ ਨੇ ਵੀ ਸਥਿਤੀ ਨੂੰ ਗੰਭੀਰ ਕੀਤਾ। ਉਹਨਾਂ ਮੀਡੀਆ ਰਿਪੋਰਟਾਂ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਸੈਂਕੜੇ ਪਿੰਡਾਂ ਤੇ ਫਸਲਾਂ ਹੜ੍ਹ ਦੀ ਮਾਰ ਹੇਠਾਂ ਆਈਆਂ ਹੋਈਆਂ। ਉਹਨਾਂ ਦੱਸਿਆ ਕਿ ਬਿਆਸ ਦਰਿਆ ਦਾ ਪਾਣੀ ਨੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਤਬਾਹ ਕਰਕੇ ਰੱਖ ਦਿੱਤੀ।
ਉਹ ਯਾਰ, ਉਹ ਫਸ ਜਾਂਦਾ ਝੋਨਾ, ਬੜਾ ਫਸਿਆ ਝੋਨਾ।
ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਹੀ ਅਨਾਜ ਦੇ ਪੱਖ ਤੋਂ ਦੇਸ਼ ਦੇ ਅੰਨ ਭੰਡਾਰ ਭਰਨ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ।
ਉਹ ਆਪਣੀ ਨੂੰਹ ਨੂੰ ਪਤਾ ਆਂਦੀ, ਤੇਰੇ ਆ ਘਰ ਦੇ ਤਾਂ ਆਏ ਨੇ, ਸਾਡੇ ਆ ਗਏ। ਉਹ ਆਪਸ ਵਿੱਚ ਲੱਗ ਪਈ ਆ।
ਪੰਜਾਬ ਦੇ ਕਿਸਾਨ ਅਤੇ ਜਵਾਨ ਹਮੇਸ਼ਾ ਹੀ ਦੇਸ਼ ਹਿੱਤ ਲਈ ਲੜਦੇ ਨੇ ਤੇ ਖੜਦੇ ਆ ਰਹੇ ਹਨ।
ਅੱਜ ਸੁਲਤਾਨਪੁਰ ਲੋਧੀ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸੁਲਤਾਨਪੁਰ ਲੋਧੀ ਪੰਜਾਬ ਦਾ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ, ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜਿੱਥੇ ਬਹੁਤ ਤਬਾਹੀ ਮੱਚੀ ਹੈ। ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਵਿੱਚ ਡੁੱਬ ਚੁੱਕੇ ਹੈ ਔਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਵੇਲੇ ਪਾਣੀ ਦੇ ਘੇਰੇ ਵਿੱਚ ਹੈ, ਡੁੱਬ ਚੁੱਕੀ ਹੈ, ਫਸਲਾਂ ਤਬਾਹ ਹੋ ਚੁੱਕੀਆਂ, ਲੋਕਾਂ ਦੇ ਜਿਹੜੇ ਪਸ਼ੂ ਧਨ ਹੈ ਨੁਕਸਾਨਿਆ ਗਿਆ, ਕੁਝ ਜਾਨਾਂ ਵੀ ਗਈਆਂ। ਔਰ ਇੱਥੇ ਤਰਾਸਦੀ ਇਹ ਹੈ ਕਿ ਜਿਹੜੇ ਲੋਕ ਸਾਡੇ ਪਾਣੀ ਵਿੱਚ ਬੈਠੇ ਹੋਏ, ਫਸੇ ਹੋਏ ਆ, ਉਹ ਆਪਣੇ ਘਰ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਉਹਨਾਂ ਦਾ ਲਗਾਓ ਵੀ ਹੈ, ਉਹਨਾਂ ਨੇ ਘਰ ਬਣਾਏ ਹੈ ਔਰ ਉੱਥੇ ਉਹਨਾਂ ਦੇ ਸਾਰੇ ਜੀਵ ਜੰਤੂ ਵੀ ਉਹਨਾਂ ਦੇ ਨਾਲ ਹੈ ਔਰ ਅਜਿਹੇ ਵਿੱਚ ਉਹਨਾਂ ਨੂੰ ਉੱਥੇ ਸਹਾਇਤਾ ਪਹੁੰਚਾਈ ਜਾ ਰਹੀ ਹੈ। ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆ ਕੇ ਲਗਾਤਾਰ ਸਹਾਇਤਾ ਪ੍ਰਦਾਨ ਕਰ ਰਹੀਆਂ ਔਰ ਅੱਜ ਪੰਜਾਬ ਦੀਆਂ ਸਾਰੀਆਂ ਹੀ ਪ੍ਰਾਈਵੇਟ ਖੇਤਰ ਦੀਆਂ ਸਿੱਖਿਆ ਸੰਸਥਾਵਾਂ, ਜਿਨ੍ਹਾਂ ਵਿੱਚ ਸਕੂਲ ਫੈਡਰੇਸ਼ਨ ਹੈ, ਜਿਨ੍ਹਾਂ ਵਿੱਚ Joint Association of Colleges JAC ਹੈ, ਜਿਨ੍ਹਾਂ ਵਿੱਚ ਡਿਗਰੀ ਕਾਲਜਸ ਨੇ, ਜਿਨ੍ਹਾਂ ਵਿੱਚ ਸਾਰੇ ਹੀ ਐਸੋਸੀਏਸ਼ਨ ਦੇ ਪ੍ਰਤੀਨਿਧ ਹੈ, ਟੈਕਨੀਕਲ ਇੰਸਟੀਟਿਊਸ਼ਨ ਦੇ ਪ੍ਰਤੀਨਿਧ ਹੈ, ਇਹਨਾਂ ਸਾਰਿਆਂ ਨੇ ਪੰਜਾਬ ਦੀ ਲੀਡਰਸ਼ਿਪ ਇੱਥੇ ਪੁੱਜੀ ਹੈ। ਕਿਉਂਕਿ ਇੱਥੇ ਪਿਛਲੇ ਦਿਨਾਂ ਦੌਰਾਨ, ਕਿਉਂਕਿ ਜਦੋਂ ਤੋਂ ਹੜ੍ਹ ਆਏ ਆ ਉਦੋਂ ਤੋਂ ਲੈ ਕੇ ਹੀ ਟੀਮਾਂ ਜਿਹੜੀਆਂ ਸੀਗੀਆਂ ਨੇ ਐਸੋਸੀਏਸ਼ਨ ਦੀਆਂ ਇੱਥੇ ਕੰਮ ਕਰ ਰਹੀਆਂ ਸੀ ਅਲੱਗ-ਅਲੱਗ ਇਲਾਕਿਆਂ ਵਿੱਚ। ਅੱਜ ਇੱਕ ਤਾਂ ਅਸੀਂ ਉਹ ਮੁਆਇਨਾ ਕਰਨ ਆਏ ਹਾਂ ਕਿ ਜਿਹੜੀ ਰਾਹਤ ਇੱਥੇ ਚਾਹੀਦੀ ਸੀ ਉਹੀ ਆ ਰਹੀ ਹੈ ਜਾਂ ਇੱਕੋ ਹੀ ਤਰ੍ਹਾਂ ਦੀ ਰਾਹਤ ਆ ਰਹੀ ਹੈ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਲੋੜ ਮੁਤਾਬਕ ਜਿਹੜੀ ਸਮੱਗਰੀ ਆ ਜਾਂ ਸਾਧਨ ਹੈ ਇੱਥੇ ਉਹਦੀ ਵਿਵਸਥਾ ਕੀਤੀ ਜਾਵੇ। ਅੱਜ ਅਸੀਂ ਜੋ ਸਾਡੇ ਕੋਲ ਫੀਡਬੈਕ ਸੀ ਉਹਦੇ ਮੁਤਾਬਕ ਅਸੀਂ ਅੱਜ, ਕਿਉਂਕਿ ਇੱਥੇ ਮੱਛਰ ਬਹੁਤ ਪੈਦਾ ਹੋ ਰਿਹਾ, ਮੱਛਰਦਾਨੀਆਂ ਲੈ ਕੇ ਆਏ ਹਾਂ, ਫਸਟ ਏਡ ਕਿਟਸ ਲੈ ਕੇ ਆਏ ਹਾਂ, ਮੱਛਰ ਤੋਂ ਬਚਾਅ ਵਾਸਤੇ ਓਡੋਮੋਸ ਤੇ ਹੋਰ ਇਸ ਤਰ੍ਹਾਂ ਦੇ ਸਾਧਨ ਅਸੀਂ ਲੈ ਕੇ ਆਏ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਔਰ ਅਸੀਂ ਪੰਜਾਬ ਦੇ ਪੱਧਰ ਦੀਆਂ ਸੰਸਥਾਵਾਂ ਨੇ ਮਿਲ ਕੇ ਇੱਕ ਫੰਡ ਇਕੱਠਾ ਕੀਤਾ ਹੈ, ਜਿਸ ਦੇ ਵਿੱਚ ਸਾਰੀਆਂ ਹੀ ਪੰਜਾਬ ਦੀਆਂ ਪ੍ਰਾਈਵੇਟ ਸੰਸਥਾਵਾਂ ਨੇ ਦਿਲ ਖੋਲ੍ਹ ਕੇ ਯੋਗਦਾਨ ਪਾਇਆ ਹੈ ਔਰ ਫੈਸਲਾ ਕੀਤਾ ਹੈ ਕਿ ਇਸ ਇਲਾਕੇ ਦੇ ਜਿਹੜੇ ਸਰਕਾਰੀ ਸਕੂਲ ਹੈ, ਜਿਨ੍ਹਾਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਸਕੂਲਾਂ ਦੀਆਂ ਇਮਾਰਤਾਂ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਉਸਾਰੀ ਦੇ ਵਾਸਤੇ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਨਗੀਆਂ ਔਰ ਆਪਣਾ ਜੋ ਵੀ ਯੋਗਦਾਨ ਪਾ ਸਕਦੀਆਂ ਅਸੀਂ ਦਿਲ ਖੋਲ੍ਹ ਕੇ ਉਸ ਦੇ ਵਿੱਚ ਪਾਵਾਂਗੇ। ਔਰ ਦੂਸਰਾ ਫੈਸਲਾ ਇਹ ਕੀਤਾ ਹੈਗਾ ਕਿ ਇਸ ਇਲਾਕੇ ਦੇ ਸਕੂਲ ਜਿਹੜੇ ਕਈ ਦਿਨਾਂ ਤੋਂ ਬੰਦ ਹੈ, ਉਹਨਾਂ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਜਿਹੜਾ ਹੋ ਰਿਹਾ, ਉਸ ਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਖੇਤਰ ਦੀਆਂ ਸੰਸਥਾਵਾਂ ਸਾਡੀਆਂ ਐਸੋਸੀਏਸ਼ਨ ਦੀਆਂ ਇਸ ਇਲਾਕੇ ਵਿੱਚ ਹੈਗੀਆਂ, ਉਹਨਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਕਲਾਸਿਸ ਜਿਹੜੀਆਂ ਨੇ, ਅਗਰ ਉਹ ਪੇਰੈਂਟਸ ਜਾਂ ਬੱਚੇ ਚਾਹੁੰਦੇ ਆ ਤੇ ਸਾਡੇ ਪ੍ਰਾਈਵੇਟ ਸਕੂਲ ਤੇ ਕਾਲਜ ਜਿਹੜੇ ਆ, ਉਹ ਉੱਥੇ ਉਹਨਾਂ ਨੂੰ ਫ੍ਰੀ ਇੱਕ ਨਿਸ਼ਕਾਮ ਸੇਵਾ ਦੇ ਤੌਰ ਤੇ ਆਪਣੀਆਂ ਸੰਸਥਾਵਾਂ ਵਿੱਚ ਪੜ੍ਹਾਉਣਗੇ, ਤਾਂ ਕਿ ਜਿੰਨੀ ਦੇਰ ਉਹ ਸਕੂਲ ਪਾਣੀ ਉਤਰਨ ਤੋਂ ਬਾਅਦ ਵੀ ਸਮਾਂ ਲੱਗਣਾ ਹੈ, ਉਹ ਠੀਕ ਨਹੀਂ ਹੁੰਦੇ, ਉਨੀ ਦੇਰ ਤੱਕ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਬੱਚੇ ਪੜ੍ਹਨਗੇ, ਤਾਂ ਕਿ ਉਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ। ਔਰ ਇਸ ਦੇ ਨਾਲ ਮੈਂ ਇੱਕ ਗੱਲ ਦੀ ਮੰਗ ਕਰਨੀ ਚਾਹੁੰਦਾ, ਕਿਉਂਕਿ ਜਿੰਨੀ ਦੇਰ ਅਸੀਂ ਕੁਦਰਤੀ ਆਫਤ ਡਿਕਲੇਅਰ ਨਹੀਂ ਕਰਦੀ ਸਾਡੀ ਸਟੇਟ, ਉਨੀ ਦੇਰ ਅਸੀਂ ਬਹੁਤ ਸਾਰੇ ਐਸੇ ਸਾਧਨ ਆ ਜਿਹੜੇ ਆਪਣੇ ਲੋਕਾਂ ਦੀ ਮਦਦ ਵਾਸਤੇ ਵਰਤੋਂ ਵਿੱਚ ਨਹੀਂ ਲਿਆ ਸਕਦੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਕਿਉਂਕਿ ਇਹ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ, ਕਿ ਉਹ ਜਿੰਨੀ ਜਲਦੀ ਹੋਵੇ ਨੈਚੁਰਲ ਕਲਾਮਿਟੀ ਇਹਨੂੰ ਡਿਕਲੇਅਰ ਕੀਤਾ ਜਾਵੇ, ਕੁਦਰਤੀ ਆਫਤ ਡਿਕਲੇਅਰ ਕੀਤਾ ਜਾਵੇ, ਤਾਂ ਕਿ ਉਸ ਐਕਟ ਦੇ ਵਿੱਚ ਜਿਹੜੀ ਸਹਾਇਤਾ ਹੈ, ਉਸ ਦੇ ਵਿੱਚ 75% ਦੀ ਜਿਹੜੀ ਰਾਹਤ ਹੈ ਉਹ ਕੇਂਦਰ ਸਰਕਾਰ ਵੱਲੋਂ ਤੇ 25% ਦੀ ਰਾਜ ਸਰਕਾਰ ਦੇ ਕੰਬੀਨੇਸ਼ਨ ਦੇ ਨਾਲ ਉਹ ਉਹਨਾਂ ਲੋਕਾਂ ਤੱਕ ਦਿੱਤੀ ਜਾ ਸਕਦੀ ਹੈ। ਔਰ ਮੈਂ ਮਹਿਸੂਸ ਕਰਦਾ ਕਿ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਭਾਰਤ ਵਿੱਚ ਆਉਂਦੇ, ਜਦੋਂ ਉਹ ਜਾਪਾਨ ਤੇ china ਦੇ ਦੌਰੇ ਤੋਂ ਵਾਪਸ ਆਏ ਆ, ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਆ ਔਰ ਪੰਜਾਬ ਦੇ ਹਾਲਾਤ ਨੂੰ ਜਾਣਿਆ, ਔਰ ਉਹਨਾਂ ਦੇ ਮਨ ਦੇ ਵਿੱਚ ਪੰਜਾਬ ਦਾ ਪੂਰਾ ਦਰਦ ਹੈ। ਉਹ ਚਾਹੁੰਦੇ ਆ ਕਿ ਪੰਜਾਬੀਆਂ ਨੂੰ ਇਸ ਮੁਸੀਬਤ ਵਿੱਚੋਂ ਹਮੇਸ਼ਾ ਵਾਸਤੇ ਕੱਢਣ ਵਾਸਤੇ ਵੀ ਕੁਝ ਕੀਤਾ ਜਾਵੇ। ਜਿੰਨੀ ਵੀ ਰਾਹਤ ਚਾਹੀਦੀ ਹੈ, ਜੋ ਵੀ ਰਾਹਤ ਚਾਹੀਦੀ ਹੈ, ਭਾਰਤ ਸਰਕਾਰ ਜਿਹੜੀ ਆ ਉਹ ਪ੍ਰਦਾਨ ਵੀ ਕਰ ਰਹੀ ਹੈ ਔਰ ਪ੍ਰਦਾਨ ਕਰਨ ਦੀ ਵਚਨਬੱਧਤਾ ਵੀ ਜਿਹੜੀ ਆ ਉਹਨਾਂ ਨੇ ਦਿੱਤੀ ਹੈ। ਔਰ ਮੈਂ ਇਹ ਗੱਲ ਬਤੌਰ ਮੈਂਬਰ ਪਾਰਲੀਮੈਂਟ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਦੀ ਵੀ ਸਹਾਇਤਾ ਇਹਨਾਂ ਲੋਕਾਂ ਦੇ ਮੁੜ ਵਸੇਬੇ ਵਾਸਤੇ, ਇਹਨਾਂ ਕਿਸਾਨਾਂ ਦੇ ਮੁੜ ਵਸੇਬੇ ਵਾਸਤੇ ਭਾਰਤ ਸਰਕਾਰ ਤੋਂ ਪੰਜਾਬ ਸਰਕਾਰ ਚਾਹੇਗੀ, ਮੰਗੇਗੀ, ਉਹ ਸਾਰੀ ਪ੍ਰਦਾਨ ਕੀਤੀ ਜਾਵੇਗੀ। ਔਰ ਇਹ ਵੱਡੇ ਕਾਰਜ ਨੇ। ਅੱਜ ਪਾਣੀ ਦਾ ਪੱਧਰ ਜਿਹੜਾ ਇੱਕ ਜਗ੍ਹਾ ਟਿਕਿਆ ਹੋਇਆ, ਪਾਣੀ ਨੇ ਉਤਰ ਜਾਣਾ, ਲੇਕਿਨ ਪਾਣੀ ਨੇ ਉਤਰਨ ਤੋਂ ਬਾਅਦ ਇੱਕ ਵੱਡਾ ਸਦਮਾ, ਇੱਕ ਵੱਡਾ ਦੁੱਖ, ਇੱਕ ਵੱਡੀ ਸਮੱਸਿਆ ਜਿਹੜੀ ਆ ਉਹ ਦੇ ਜਾਣੀ ਆ, ਕਿਉਂਕਿ ਪਿੰਡਾਂ ਦੇ ਪਿੰਡ ਜਿਹੜੇ ਆ, ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ ਧਨ, ਉਹਨਾਂ ਦੀਆਂ ਜ਼ਮੀਨਾਂ ਜਿਨ੍ਹਾਂ ਵਿੱਚ ਵੱਡੇ ਪੱਧਰ ਤੇ ਰੇਤਾ ਸਿਲਟ ਜਿਹੜੀ ਡਿੱਗੀ ਹੈ, ਉਸ ਦੇ ਵਿੱਚ ਉਹਨਾਂ ਨੂੰ ਬਚਾਉਣ ਦੇ ਵਾਸਤੇ ਸਾਨੂੰ ਵੱਡੇ ਰਾਹਤ ਕਾਰਜ ਕਰਨੇ ਪੈਣੇ ਆ। ਬਹੁਤ ਸਾਰਾ ਡੀਜ਼ਲ ਲੱਗਣਾ, ਬਹੁਤ ਸਾਰੀ ਮਸ਼ੀਨਰੀ ਲੱਗਣੀ ਹੈ। ਔਰ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਇਸ ਏਰੀਏ ਵਿੱਚ ਦਰਿਆ ਦੇ ਕਿਨਾਰਿਆਂ ਤੇ ਪਾਣੀ ਉਤਰਨ ਤੋਂ ਬਾਅਦ ਰੇਤਾ ਜਿਹੜਾ ਪਿਆ ਸੀ, ਉਹ ਚੱਕਣ ਵਾਸਤੇ ਕਿਸਾਨਾਂ ਨੇ ਆਪਣੇ ਯਤਨ ਕੀਤੇ ਸੀ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਸੀ ਕਿ ਉਹ ਮਾਈਨਿੰਗ ਦੇ ਅੰਡਰ ਆਉਂਦੇ ਆ। ਮੈਂ ਬੇਨਤੀ ਕਰਦਾ ਕਿ ਸਾਨੂੰ ਅਜਿਹੇ ਬਦਲਾਅ ਪਹਿਲੇ ਕਰ ਲੈਣੇ ਚਾਹੀਦੇ ਆ, ਤਾਂ ਕਿ ਇਹ ਰੇਤਾ ਹਟਾਉਣ ਵਾਸਤੇ ਤਾਂ ਉਹਨਾਂ ਦਾ ਹੋਰ ਖਰਚਾ ਹੋਣਾ, ਉਹ ਮਾਈਨਿੰਗ ਤਾਂ ਕੀ ਕਰਨੀ ਹੈ, ਕਿਉਂਕਿ ਉਹਨਾਂ ਦਾ ਆਪਣਾ ਤੇਲ ਲੱਗਣਾ, ਉਹਨਾਂ ਦੀ ਮਸ਼ੀਨਰੀ ਲੱਗਣੀ ਹੈ। ਸਾਨੂੰ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਕਿਸਾਨਾਂ ਨੂੰ ਇਸ ਸਦਮੇ ਵਿੱਚੋਂ ਉੱਭਰਨ ਦੇ ਵਾਸਤੇ, ਇਸ ਨੁਕਸਾਨ ਚੋਂ ਉੱਭਰਨ ਦੇ ਵਾਸਤੇ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਹੋਏਗਾ। ਸਰਕਾਰਾਂ ਨੂੰ ਵੀ, ਦੋਨਾਂ ਸਰਕਾਰਾਂ ਨੂੰ ਔਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਮਿਲ ਕੇ ਇਹਦੇ ਵਾਸਤੇ ਕੰਮ ਕਰਨਾ ਚਾਹੀਦਾ।
ਤੇ ਅੱਜ ਰਾਹਤ ਕਾਰਜ ਪ੍ਰਦਾਨ ਕਰਨ
ਜੀ, ਅੱਜ ਅਸੀਂ ਇੱਥੇ ਆਪਣਾ ਪੰਜਾਬ Foundation, Federation of Private Schools ਅਤੇ ਜੁਆਇੰਟ ਐਸੋਸੀਏਸ਼ਨ ਆਫ ਕਾਲਜ ਦੇ ਨੁਮਾਇੰਦਿਆਂ ਦੇ ਤੌਰ ਤੇ ਆਏ ਹਾਂ ਇੱਥੇ। ਇਹ ਜਿਹੜਾ ਪੂਰਾ ਏਰੀਆ ਜਿਹੜਾ ਹੜ੍ਹ ਨਾਲ ਪ੍ਰਭਾਵਿਤ ਆ, ਇੱਥੇ ਅਸੀਂ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਇੱਕ ਹਾਂ ਦਾ ਨਾਅਰਾ ਲੈ ਕੇ ਆਏ ਹਾਂ ਤੇ ਨਾਲ ਅਸੀਂ ਲੋੜੀਂਦੀ ਸਮੱਗਰੀ ਵੀ ਲੈ ਕੇ ਆਏ ਹਾਂ। ਅੱਜ ਪਹਿਲਾ ਸਾਡਾ ਗੇੜਾ ਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਵੀ ਸੀ ਹਰ ਹਫਤੇ ਜਦੋਂ ਤੱਕ ਇੱਥੇ ਮੁੜ ਵਸੇਵਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇੱਥੇ ਆਉਂਦੇ ਰਹਾਂਗੇ ਅਤੇ ਜਿਹੜੀ ਵੀ ਲੋੜੀਂਦੀ ਸਹਾਇਤਾ ਉਹ ਅਸੀਂ ਕਰਾਂਗੇ। ਸਿੱਖਿਆ ਸੰਸਥਾਵਾਂ ਦੇ ਲੀਡਰ ਹੋਣ ਦੇ ਨਾਤੇ ਅਸੀਂ ਇਹ ਵੀ ਵਚਨਬੱਧ ਹਾਂ ਵੀ ਜਿਹੜੇ ਇਲਾਕੇ ਦੇ ਕੋਈ ਸਰਕਾਰੀ ਸਕੂਲ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਅਸੀਂ ਰਿਪੇਅਰ ਮੁਰੰਮਤ ਵਾਸਤੇ ਵੀ ਫੰਡ ਅਸੀਂ ਇਕੱਠੇ ਕੀਤੇ ਨੇ। ਉਹ ਅਸੀਂ ਮਾਨਯੋਗ ਸਿੱਖਿਆ ਮੰਤਰੀ ਜੀ ਰਾਹੀਂ ਜਾਂ ਉੱਥੋਂ ਦੀਆਂ ਜਿਹੜੀਆਂ ਕਮੇਟੀਆਂ ਦੇ ਰਾਹੀਂ ਉਹ ਅਸੀਂ ਕੰਮ ਸ਼ੁਰੂ ਕਰਾਂਗੇ ਜਿਉਂ ਹੀ ਪਾਣੀ ਉਤਰਦਾ। ਇਸ ਦੇ ਨਾਲ ਹੀ ਜਿਹੜੇ ਇਲਾਕੇ ਦੇ ਕੋਈ ਬੱਚੇ ਨੇ ਜਿਹੜੇ ਸਿੱਖਿਆ ਤੋਂ ਪ੍ਰਭਾਵਿਤ ਹੋਣਗੇ, ਉਹਨਾਂ ਲਈ ਅਸੀਂ ਆਪਣੇ ਕੈਂਪਸ ਵੀ ਜਿਹੜੇ ਮੁਹੱਈਆ ਕਰਵਾਵਾਂਗੇ। ਸੋ ਸਾਡਾ ਇੱਥੇ ਆਉਣ ਦਾ ਪਰਪਸ ਹੈ ਵੀ ਅਸੀਂ ਲੋਕ ਜੋ ਸਿੱਖਿਆ ਦੇ ਖੇਤਰ ਵਿੱਚ 60 ਤੋਂ 65% ਵਿਦਿਆਰਥੀਆਂ ਨੂੰ ਅਸੀਂ ਯੋਗਦਾਨ ਪਾਉਂਦੇ ਹਾਂ, ਤਾਂ ਅਸੀਂ ਸਮਾਜ ਦੇ ਦੂਸਰੇ ਕੰਮਾਂ ਦੇ ਵਿੱਚ ਵੀ ਸਾਡਾ ਯੋਗਦਾਨ ਪਾਉਣਾ ਬਣਦਾ। ਸੋ ਅਸੀਂ ਸੁਚੇਤ ਨਾਗਰਿਕ ਹੋਣ ਦੇ ਨਾਤੇ ਅਸੀਂ ਅੱਜ ਇੱਥੇ ਆਏ ਹਾਂ ਤੇ ਮੇਰੇ ਨਾਲ ਜਿਹੜੇ ਨੇ ਸਾਰੇ ਐਸੋਸੀਏਸ਼ਨਾਂ ਦੇ ਲੀਡਰਸ ਨੇ, ਇੱਥੋਂ ਦੇ ਲੋਕਲ ਸਾਡੇ ਸਕੂਲਸ ਦੇ ਲੀਡਰ ਸਾਰੇ ਇੱਥੇ ਮੌਜੂਦ ਨੇ ਤੇ ਅਸੀਂ ਹਰ ਹਫ਼ਤੇ ਦਾ ਸਾਡਾ ਇੱਥੇ ਗੇੜਾ ਰਹੂਗਾ ਤਾਂ ਕਿ ਅਸੀਂ ਜੋ ਸਾਡੇ ਤੋਂ ਕਰ ਸਕਦੇ ਹੋਵਾਂਗੇ, ਅਸੀਂ ਜ਼ਰੂਰ ਯੋਗਦਾਨ ਪਾਵਾਂਗੇ।